ਸਾਧ ਸੰਗਤ ਜੀਓ, Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਭਾਰਤ ਪਾਕਿਸਤਾਨ ਦਾ ਯੁੱਧ ਜਿਹੜਾ ਹੈ ਉਹ ਹੋਣ ਜਾ ਰਿਹਾ ਹੈ, ਕਿਵੇਂ ਹਾਹਾਕਾਰ ਮਚੇਗਾ ਸਾਨੂੰ ਇਸ ਗੱਲ ਦਾ ਜ਼ਰਾ ਵੀ ਅੰਦਾਜ਼ਾ ਤੱਕ ਨਹੀਂ ਹੈ ਕਿ ਕਿੰਨੇ ਹਾਲਾਤ ਜਿਹੜੇ ਨੇ ਉਹ ਖਰਾਬ ਹੋਣ ਵਾਲੇ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਮਨੋਵਿਰਤੀਆਂ ਦੀ ਇਕਾਗਰਤਾ ਬਣਾਈਏ, ਸੋ ਬੇਨਤੀਆਂ ਨੂੰ ਆਪਾਂ ਸਾਂਝਾ ਕਰੀਏ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਾਰਤ ਅਤੇ ਪਾਕਿਸਤਾਨ ਦੇ ਯੁੱਧ ਦੀ ਜਿਹੜੀ ਹੈ ਦੁਬਾਰਾ ਤੋਂ ਗੱਲ ਛਿੜ ਗਈ ਹੈ, ਜੋ ਕਿ ਬਹੁਤ ਹੀ ਨੁਕਸਾਨਦੇਹ ਹੈ, ਕਿਉਂਕਿ ਜਿੰਨੀ ਗੱਲ ਛਿੜੇਗੀ, ਗੱਲ ਇੱਕ ਹੁੰਦੀ ਹੈ, ਦੋ ਬਣ ਜਾਂਦੀਆਂ ਨੇ। ਤੇ ਮੇਰੇ ਵਰਗਾ ਜਿਹੜਾ ਹੈ ਉਹ ਦੂਸਰਿਆਂ ਕੋਲੇ ਗੱਲਾਂ ਕਰਦਾ ਹੈ, ਇੱਧਰ ਉੱਧਰ ਗੱਲਾਂ ਕਰਦਾ ਹੈ। ਤੇ ਹਾਲਾਂਕਿ ਕਿਸੇ ਨੂੰ ਧਮਕੀ ਦੇਣੀ ਜਿਹੜੀ ਹੈ, ਕੀ ਇਹ ਗੱਲ ਸਹੀ ਹੈ? ਮੰਨ ਲਓ ਹੁਣ ਸਾਨੂੰ ਕੋਈ ਧਮਕੀ ਦੇਵੇ ਤੇ ਆਪਾਂ ਅਲਰਟ ਹੋਵਾਂਗੇ, ਆਪਾਂ ਕਹਾਂਗੇ ਫਲਾਣੇ ਬੰਦੇ ਨੇ ਆਪਾਂ ਨੂੰ ਧਮਕੀ ਦਿੱਤੀ ਹੈ, ਅਲਰਟ ਰਹੀਏ, ਚੌਕਸ ਰਹੀਏ। ਦੂਜੀ ਗੱਲ ਤੇ ਆਪਾਂ ਕਹੀਏ ਫਲਾਣੇ ਬੰਦੇ ਨੇ ਜੇ ਆਪਾਂ ਨੂੰ ਐਂ ਕਹਿ ਦਿੱਤਾ ਤੇ ਆਪਾਂ ਆਪਣੀ ਤਿਆਰੀ ਦੇ ਵਿੱਚ ਲੱਗ ਜਾਂਗੇ, ਤੇ ਬਾਕੀ ਲੋਕ ਬੈਠ ਕੇ ਤਮਾਸ਼ਾ ਦੇਖਣਗੇ ਵੀ ਹਾਂ ਇਹਨਾਂ ਦੀ ਲੜਾਈ ਹੋਊਗੀ ਤੇ ਹੁਣ ਆਪਾਂ ਵੇਖਾਂਗੇ। ਹੁਣ ਭਾਰਤ ਤੇ ਪਾਕਿਸਤਾਨ ਦੀ ਲੜਾਈ ਦਾ ਜਿਹੜਾ ਮਸਲਾ ਹੈ ਉਹ ਐਵੇਂ ਬਣਿਆ ਹੋਇਆ ਹੈ। ਕੁਝ ਲੋਕ ਤਮਾਸ਼ਾ ਦੇਖਣ ਵਾਲੇ ਜਿਹੜੇ ਇਕੱਠੇ ਹੋਏ ਹੋਏ ਨੇ, ਕੋਈ ਕਹਿੰਦਾ ਜੀ ਲੜਾਈ ਲੱਗਣ ਦਿਓ ਆਪਾਂ ਤਮਾਸ਼ਾ ਵੇਖਾਂਗੇ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕੁਝ, ਕੋਈ ਕੁਝ। ਲੋਕ ਇੱਦਾਂ ਜੁੜੇ ਹੋਏ ਨੇ ਆਪਸ ਦੇ ਵਿੱਚ, ਆਪਸ ਦੇ ਵਿੱਚ ਲੱਗੇ ਹੋਏ ਨੇ। ਕੋਈ ਕਹਿੰਦਾ ਲੜਾਈ ਹੋਊਗੀ ਤੇ ਆਪਾਂ ਜਿਹੜਾ ਯੁੱਧ ਵੇਖਾਂਗੇ, ਕੋਈ ਕਹਿੰਦਾ ਇਹ ਤਾਂ ਜੀ ਬਹੁਤ ਤਿਆਰੀ ਕਰੀ ਬੈਠੇ ਨੇ, ਕੋਈ ਕਹਿੰਦਾ ਬਹੁਤ ਤਿਆਰੀ ਕਰੀ ਬੈਠੇ ਨੇ। ਉਹ ਹੁਣ ਤੁਸੀਂ ਇੱਕ ਗੱਲ ਵੇਖੋ ਕਿ ਪੰਜਾਬ ਦੇ ਵਿੱਚ ਕੀ ਚੱਲ ਰਿਹਾ। ਪੰਜਾਬ ਦੇ ਜਿਹੜੇ ਯੂਟਿਊਬਰ ਨੇ ਉਹਨਾਂ ਤੋਂ ਪੁਲਿਸ ਪੁੱਛਗਿੱਛ ਕਰ ਰਹੀ ਹੈ ਚੱਕ ਕੇ, ਔਰ ਅਦਰ ਸਟੇਟਸ ਦੇ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਪੁੱਛਗਿੱਛ ਕਰ ਰਹੀ ਹੈ, ਜਿਹੜੇ ਪਾਕਿਸਤਾਨ ਜਾ ਕੇ ਆਏ ਨੇ ਜਾਂ ਆਪਣੇ ਲੋਕਾਂ ਦੇ ਨਾਲ ਜਿਨ੍ਹਾਂ ਦੀ ਮਾੜੀ ਮੋਟੀ ਗੱਲ ਰਹੀ ਜਾਂ ਕੁਛ ਵੀ ਲਾ ਲਓ। ਹੁਣ ਆਪਣੇ ਹੀ ਲੋਕਾਂ ਨੂੰ ਇੱਦਾਂ ਕਰਨਾ, ਉਹਨਾਂ ਤੋਂ ਗੱਲਬਾਤ ਪੁੱਛੀ ਜਾਏ, ਗੱਲਬਾਤ ਉਹਨਾਂ ਤੋਂ ਜਾਂਚ ਕਰੋ, ਬਿਲਕੁਲ ਕਰੋ, ਉਹਨਾਂ ਨੂੰ ਜੇਲ੍ਹ ਕਰ ਦੇਣੀ, ਉਹਨਾਂ 'ਤੇ ਸਿੱਧਾ ਹੀ ਜਿਹੜਾ ਹੈ ਪਰਚਾ ਪਾ ਦੇਣਾ, ਜਾਂ ਇੱਦਾਂ ਵਿਰੋਧੀ ਦੇਸ਼ ਨਾਲ ਗੱਲਾਂ ਬਾਤਾਂ ਤੇ ਕੋਈ ਸਬੂਤ ਕੋਈ ਨਸ਼ਰ ਨਹੀਂ ਕੀਤਾ ਗਿਆ, ਕੋਈ ਮੀਡੀਆ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਆਈਆਂ ਤੇ ਇੱਕ ਦੋ ਚੀਜ਼ਾਂ ਨੂੰ ਜਿਹੜਾ ਹੈ ਮੀਡੀਆ ਦੇ ਵਿੱਚ ਰੱਖ ਦਿੱਤਾ ਗਿਆ, ਜਦ ਕਿ ਇੱਕ ਦੋ ਚੀਜ਼ਾਂ ਦੇ ਬਿਨਾਂ ਤੇ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ ਜਿੰਨਾ ਚਿਰ ਕੋਈ ਠੋਸ ਸਬੂਤ ਨਾ ਹੋਵੇ। ਚਲੋ ਖੈਰ, ਇਹ ਕਾਨੂੰਨ ਦੇ ਪਾੜਿਆਂ ਦੀ ਜਿਹੜੀ ਗੱਲ ਹੈ ਭਾਈ, ਕਾਨੂੰਨ ਦੇ ਜਿਹੜੇ ਲੋਕ ਨੇ ਉਹ ਇਸ ਗੱਲ ਨੂੰ ਜਿਹੜਾ ਹੈ ਕਰਦੇ ਨੇ, ਉਹਨਾਂ ਨੂੰ ਪਤਾ ਹੈ ਭਾਈ ਕਿਹੜੀ ਚੀਜ਼ ਕਿਵੇਂ ਹੈ। ਚਲੋ ਮੇਰੇ ਕਹਿਣ ਤੋਂ ਭਾਵ ਵੀ ਜਿਹਦਾ ਮਾੜਾ ਮੋਟਾ ਰਿਸ਼ਤਾ ਕੋਈ ਪਾਕਿਸਤਾਨ ਦੇ ਨਾਲ ਹੈ ਉਹਨਾਂ ਨੂੰ ਇੱਦਾਂ ਹਰਾਸਮੈਂਟ ਕੀਤਾ ਜਾ ਰਿਹਾ ਹੈ ਜਾਂ ਕੋਈ ਵੀ ਗੱਲ। ਤੇ ਹੁਣ ਭਾਰਤ ਪਾਕਿਸਤਾਨ ਦੇ ਯੁੱਧ ਦੀ ਗੱਲ ਜਿਹੜੀ ਹੈ ਚੱਲ ਰਹੀ ਹੈ, ਤੇ ਕਈ ਲੋਕ ਕਹਿੰਦੇ ਹਾਂਜੀ ਇਹਨਾਂ ਦੀਆਂ ਦਿੱਤੀਆਂ ਹੋਈਆਂ ਇਨਫੋਰਮੇਸ਼ਨਾਂ ਨੇ ਜੀ, ਤਾਂ ਕਰਕੇ ਉਹਨਾਂ ਨੇ ਯੁੱਧ ਦਾ ਐਲਾਨ ਕਰ ਦਿੱਤਾ, ਹੋਰ ਲੋਕ ਵੀ ਇਹਦੇ ਵਿੱਚ ਸ਼ਾਮਲ ਨੇ।
ਐਵੇਂ ਆਪਣੀ ਗੱਲ ਜਿਹੜੀ ਹੈ ਨਾ ਵਧਾਓ ਤੇ ਕਿਸੇ ਹੋਰ ਲੋਕਾਂ ਦਾ ਜਿਹੜਾ ਹੈ ਰੁਜ਼ਗਾਰ ਜੇ ਚੱਲਦਾ ਹੈ ਤਾਂ ਕੋਈ ਆਪਣੇ ਬੱਚੇ ਪਾਲਦਾ, ਉਹਨੂੰ ਪਾਲ ਲੈਣ ਦਿਓ। ਜਿਹੜਾ ਕੋਈ ਦੋਸ਼ ਵੀ ਹੈ ਨਹੀਂ, ਜਿਹੜਾ ਕੋਈ ਯੂਟਿਊਬਰ ਵੀ ਹੈ ਨਹੀਂ, ਕਿਤੇ ਉਹਨਾਂ ਲੋਕਾਂ ਨੂੰ ਸ਼ੱਕ ਦੇ ਆਧਾਰ ਤੇ ਬਿਨਾਂ ਦੇ ਉੱਤੇ ਕਿਤੇ ਤੁਸੀਂ ਗ੍ਰਿਫਤਾਰ ਨਾ ਕਰਵਾ ਦਿਓ। ਤੁਹਾਡੀਆਂ ਆਹ ਗੱਲਾਂ ਕਿਤੇ ਕਿੰਨੇ ਘਰਾਂ ਦੀ ਜਿਹੜੀ ਰੋਜੀ ਰੋਟੀ ਨਾ ਖੋਹ ਲੈਣ। ਇਹ ਗੱਲਾਂ ਨੂੰ ਥੋੜ੍ਹਾ ਜਿਹਾ ਵਿਚਾਰ ਕੇ ਕਰਿਆ ਕਰੋ, ਥੋੜ੍ਹਾ ਜਿਹਾ ਵਿਚਾਰ ਕੇ। ਜੇ ਆਪਾਂ ਘੱਟ ਬੋਲਾਂਗੇ, ਹੋ ਸਕਦਾ ਸਾਡਾ ਇੱਕ ਕਦਮ ਬੋਲਿਆ ਹੋਇਆ ਕਿੰਨੇ ਕੁ ਲੋਕਾਂ ਦੀ ਜਿਹੜੀ ਹੈ ਜਾਨ ਲੈ ਲਵੇ ਤੇ ਸਾਡਾ ਜਿਹੜਾ ਕੁਝ ਚੰਗਾ ਬੋਲਿਆ ਹੋਇਆ ਕਿੰਨੇ ਕੁ ਲੋਕਾਂ ਦੀ ਜਾਨ ਬਚਾ ਦੇ, ਇਹ ਜਰਾ ਜ਼ਰੂਰ ਸੋਚਿਆ ਕਰੋ। ਸੋ ਮੇਰੇ ਕਹਿਣ ਤੋਂ ਭਾਵ ਭਾਰਤ ਪਾਕਿਸਤਾਨ ਦੀ ਜਿਹੜੀ ਜੰਗ, ਇਹ ਜੰਗ ਜਿਹੜੀ ਹੈ ਹੁਣ ਲੋਕਾਂ ਦੇ ਹਾਵ ਭਾਵ ਤੇ ਹੈ, ਕਿਉਂਕਿ ਲੋਕ ਹੁਣ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਲੋਕ ਦੋਨਾਂ ਮੁਲਕਾਂ ਦੇ ਲੋਕ ਹੀ ਨਹੀਂ ਵੀ ਜੰਗ ਲੱਗੇ, ਦੋਨਾਂ ਮੁਲਕਾਂ ਦੇ ਲੋਕ ਇਹ ਨਹੀਂ ਚਾਹੁੰਦੇ ਵੀ ਜੰਗ ਹੋਵੇ। ਜੇ ਜੰਗ ਹੁੰਦੀ ਹੈ ਤੇ ਨੁਕਸਾਨ ਕੇਵਲ ਇਹ ਨਹੀਂ ਵੀ ਉਹ ਸਾਡਾ ਹੀ ਕਰਨਗੇ ਜਾਂ ਅਸੀਂ ਉਹਨਾਂ ਦੀ ਕਰਾਂਗੇ, ਨੁਕਸਾਨ ਧਿਰਾਂ ਦਾ ਹੋਊਗਾ, ਘੱਟ ਹੋਵੇ ਕਿਸੇ ਦਾ ਵੱਧ ਹੋਵੇ, ਨੁਕਸਾਨ ਤੇ ਨੁਕਸਾਨ ਹੀ ਹੈ। ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਹੈ ਅਰਜ਼ ਕੀਤੀ ਸੀ, ਜਦੋਂ ਕਿ ਪ੍ਰਧਾਨ ਮੰਤਰੀ ਸਨ ਇਮਰਾਨ ਖਾਨ, ਉਹ ਕਹਿੰਦੇ ਅਸੀਂ ਜੰਗ ਨਹੀਂ ਚਾਹੁੰਦੇ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਕਮਾਂਡਰ ਬਿਗਵਨੰਦਨ ਜਿਹੜੇ ਸੀ ਉਹ ਹਮਲਾ ਕਰਨ ਗਏ ਸੀ ਪਾਕਿਸਤਾਨ ਦੇ ਉੱਤੇ, ਉਹਨਾਂ ਉੱਥੇ ਕਰੈਸ਼ ਹੋਇਆ ਉਹਨਾਂ ਦਾ ਜਹਾਜ਼, ਉਹ ਆਪਣਾ ਟਾਰਗੇਟ ਲੱਭਣ ਦੇ ਵਿੱਚ ਸਫਲ ਨਹੀਂ ਹੋ ਪਾਏ ਤੇ ਉਹ ਉੱਥੇ ਡਿੱਗ ਪਏ। ਉਹਨੂੰ ਪਾਕਿਸਤਾਨ ਆਰਮੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਮਾਂਡਰ ਨੂੰ ਜਿਹੜਾ ਹੈ ਵਾਪਸ ਭੇਜ ਦਿੱਤਾ ਸੀ। ਚਲੋ ਉਹਨਾਂ ਨੇ ਕਿਹਾ ਅਸੀਂ ਜੰਗ ਨਹੀਂ ਚਾਹੁੰਦੇ, ਜੇ ਅਸੀਂ ਜੰਗ ਚਾਹੁੰਦੇ ਹੁੰਦੇ ਤੇ ਕਮਾਂਡਰ ਨੂੰ ਅਸੀਂ ਵਾਪਸੀ ਨਾ ਭੇਜਦੇ, ਕਮਾਂਡਰ ਨੂੰ ਅਸੀਂ ਇੱਥੇ ਹੀ ਰੱਖ ਲੈਂਦੇ। ਤੇ ਉਹ ਕਹਿੰਦੇ ਵੀ ਇਮਰਾਨ ਖਾਨ ਕਹਿੰਦੇ ਇਹੋ ਜਿਹੇ ਜਿਹੜੇ ਹਾਲਾਤ ਵੇਖੇ ਨੇ ਵੀ ਜਦੋਂ ਜੰਗ ਹੁੰਦੀ ਹੈ, ਜੰਗ ਤੋਂ ਬਾਅਦ ਜਦੋਂ ਕਿਤੇ ਆਪਣੀ ਸੈਨਾ ਦਾ ਜਾਂ ਆਮ ਲੋਕਾਂ ਦਾ ਪਤਾ ਲੈਣ ਜਾਈਦਾ, ਕਿਸੇ ਦਾ ਹੱਥ ਹੈ ਨਹੀਂ, ਕਿਸੇ ਦੀ ਬਾਂਹ ਹੈ ਨਹੀਂ, ਕਿਸੇ ਦੀ ਲੱਤ ਹੈ ਨਹੀਂ, ਕੋਈ ਸਰੀਰ ਦਾ ਆਪਣੇ ਅੰਗ ਕੋਈ ਗਵਾ ਚੁੱਕਿਆ। ਕਹਿੰਦਾ ਵੀ ਇਸ ਕਰਕੇ ਅਸੀਂ ਜੰਗ ਨਹੀਂ ਚਾਹੁੰਦੇ ਕਿ ਇਹਦੇ ਵਿੱਚ ਉਹ ਲੋਕ ਆਪਣੀਆਂ ਜਿਹੜੀਆਂ ਨੇ ਜਾਨਾਂ ਗਵਾ ਲੈਂਦੇ ਨੇ, ਜਿਹੜੇ ਸੰਸਾਰ ਤੋਂ ਚਲੇ ਗਏ ਉਹਨਾਂ ਨੂੰ ਵਾਪਸ ਮੋੜ ਕੇ ਨਹੀਂ ਲਿਆਂਦਾ ਜਾਂਦਾ, ਵੀ ਨੁਕਸਾਨ ਜਿਹੜਾ ਹੈ ਅਸੀਂ ਉਸ ਨੁਕਸਾਨ ਤੋਂ ਚੱਲਦੇ ਹਾਂ। ਆਹ ਚੀਜ਼ਾਂ, ਆਹ ਮੂਵਮੈਂਟ, ਇਹਨਾਂ ਚੀਜ਼ਾਂ ਦੇ ਨੁਕਸਾਨ ਤੋਂ ਨਹੀਂ, ਅਸੀਂ ਜਿਹੜੀਆਂ ਜ਼ਿੰਦਗੀਆਂ ਦੇ ਨੁਕਸਾਨ ਨੇ ਉਹਨਾਂ ਚੀਜ਼ਾਂ ਤੋਂ ਕਰਕੇ ਜੰਗ ਨਹੀਂ ਚਾਹੁੰਦੇ। ਉਹਨਾਂ ਨੇ ਇਹ ਬਿਆਨ ਦਿੱਤਾ ਸੀ। ਮੈਂ ਤਾਂ ਹੀ ਕਰਕੇ ਬੇਨਤੀ ਕਰ ਰਿਹਾ, ਮੈਨੂੰ ਉਸ ਬੰਦੇ ਦੀ ਗੱਲ ਥੋੜ੍ਹੀ ਜਿਹੀ ਫੱਬੀ ਵੀ ਹਾਂ ਵਾਕਈ ਗੱਲ ਤੇ ਸਹੀ ਹੈ। ਜੇ ਹੁਣ ਅਸੀਂ ਚਾਹੁੰਦੇ ਹਾਂ ਵੀ ਜੰਗ ਹੋਵੇ ਤਾਂ ਮਾੜੀ ਗੱਲ ਹੈ, ਜੇ ਹੁਣ ਉਹ ਚਾਹੁੰਦੇ ਨੇ ਵੀ ਜੰਗ ਹੋਵੇ ਤੇ ਮਾੜੀ ਗੱਲ ਹੈ, ਕਿਉਂਕਿ ਭਾਈ ਹੁਣ ਤਾਂ ਉੱਥੇ ਦੀ ਜਿਹੜੀ ਸਰਕਾਰ ਹੈ, ਤਾਕਤ ਹੈ, ਉਹ ਵੀ ਬਦਲ ਚੁੱਕੀ ਹੈ। ਹੁਣ ਕੁਝ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਜਿਹੜੀਆਂ ਛਿੜੀਆਂ ਹੋਈਆਂ ਨੇ, ਜਿਹੜੀਆਂ ਕਿ ਜੰਗ ਯੁੱਧ ਦੀਆਂ ਗੱਲਾਂ ਚੱਲ ਰਹੀਆਂ ਨੇ, ਕੋਈ ਕਹਿੰਦਾ ਜੰਗ ਹੋਵੇ, ਕੋਈ ਕਹਿੰਦਾ ਜੰਗ ਨਾ ਹੋਵੇ, ਕੋਈ ਕਹਿੰਦਾ ਜੰਗ ਹੋ ਕੇ ਵਿਖਾਵੇ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਹੁਣ ਪਤਾ ਨਹੀਂ ਲੱਗਦਾ ਵੀ ਆਖਰ ਜਿਹੜਾ ਹੈ ਇਹ ਕੰਮ ਹੋ ਕੀ ਰਿਹਾ, ਬਣ ਕੀ ਰਿਹਾ, ਕਿਸੇ ਨੂੰ ਇਸ ਦੇ ਬਾਰੇ ਕੁਝ ਵੀ ਜਿਹੜਾ ਹੈ ਨਹੀਂ ਪਤਾ। ਚਲੋ ਖੈਰ, ਮੈਂ ਇੱਕ ਬੇਨਤੀ ਕਰਾਂ।
ਭਾਰਤ ਅਤੇ ਪਾਕਿਸਤਾਨ ਦੀ ਜੇਕਰ ਜੰਗ ਹੁੰਦੀ ਹੈ, ਕਈ ਲੋਕ ਕਹਿੰਦੇ ਜੀ ਇਹ ਜੰਗ ਦਾ ਜਿਹੜਾ ਐਲਾਨ ਹੈ ਬਹੁਤ ਪਹਿਲਾਂ ਹੋ ਚੁੱਕਿਆ ਸੀ, ਪਰ ਮੈਂ ਬੇਨਤੀਆਂ ਕਰਾਂ ਵੀ ਇਹ ਜੰਗ ਦਾ ਐਲਾਨ ਤਾਂ ਜਿਹੜਾ ਹੈ ਇਹ ਦੋ ਦੇਸ਼ਾਂ ਦਾ ਆਪਸੀ ਮਾਮਲਾ ਹੈ, ਇਹ ਕਿਸੇ ਵੇਲੇ ਵੀ ਯੁੱਧ ਛਿੜ ਸਕਦਾ, ਜੰਗ ਛਿੜ ਸਕਦੀ ਹੈ, ਜਿੰਨਾ ਚਿਰ ਅਸੀਂ ਕੁਝ ਜਿਹੜਾ ਹੈ ਸੋਚ ਵਿਚਾਰ ਨਹੀਂ ਕਰਦੇ। ਤੇ ਹਾਲਾਂਕਿ ਜੇ ਪਾਕਿਸਤਾਨ ਨੇ ਪਹਿਲਗਾਮ ਘਾਟੀ ਵਾਲਾ ਜਿਹੜਾ ਅਟੈਕ ਕਰਵਾਇਆ ਆ ਤਾਂ ਉਹ ਜੰਗ ਜਿਹੜੀ ਹੈ ਉਹਨਾਂ ਦੇ ਨਾਲ ਹੋਣੀ ਚਾਹੀਦੀ ਹੈ, ਪਹਿਲਾਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਜਾਵੇ। ਹੁਣ ਪਾਕਿਸਤਾਨ ਜਿਹੜਾ ਹੈ ਧਮਕੀ ਦਿੰਦਾ ਹੈ ਤੇ ਉਹ ਕਹਿੰਦਾ ਜੇ ਅਸੀਂ ਮਰੇ ਤਾਂ ਹੋਰਾਂ ਨੂੰ ਵੀ ਨਾਲ ਲੈ ਕੇ ਮਰਾਂਗੇ, ਭਾਰਤ ਦੇ ਉੱਤੇ ਅਸੀਂ ਮਿਜ਼ਾਈਲਾਂ ਨਾਲ ਹਮਲਾ ਕਰ ਦਿਆਂਗੇ। ਤੇ ਜੇ ਹੁਣ ਬੰਦਾ ਲਲਕਾਰ ਰਿਹਾ ਹੈ ਤੇ ਫਿਰ ਸਾਨੂੰ ਜਿਹੜਾ ਹੈ ਕੁਝ ਸੋਚਣਾ ਜ਼ਰੂਰ ਚਾਹੀਦਾ ਹੈ। ਪਰ ਆਖਰਕਾਰ ਆਪਣੀ ਤਿਆਰੀ ਕਰਕੇ ਰੱਖੋ, ਜੇ ਉਹ ਪਹਿਲ ਕਰਦੇ ਨੇ ਤੇ ਫਿਰ ਉਸ ਦਾ ਜਵਾਬ ਜਿਹੜਾ ਜ਼ਰੂਰ ਦਿੱਤਾ ਜਾਏ। ਜੇ ਉਹ ਪਹਿਲ ਕਰਦੇ ਨੇ ਤੇ ਉਹਦਾ ਜਵਾਬ ਦਿੱਤਾ ਜਾਏ, ਤੇ ਜੇ ਉਹ ਪਹਿਲ ਨਹੀਂ ਕਰਦੇ ਤੇ ਫਿਰ ਆਪਣੇ ਆਪ ਦੇ ਵਿੱਚ ਚੁੱਪ ਕਰਕੇ ਬੈਠ ਜਿਆ ਬੈਠ ਜਾਈ ਜਾਣਾ ਚਾਹੀਦਾ ਹੈ। ਫਿਰ ਸਾਨੂੰ ਕੋਈ ਐਕਸ਼ਨ ਜਿਹੜਾ ਹੈ ਨਹੀਂ ਲੈਣਾ ਚਾਹੀਦਾ, ਕਿਉਂਕਿ ਜੇ ਅਸੀਂ ਪਹਿਲ ਕਰਾਂਗੇ ਤੇ ਹੋ ਸਕਦਾ ਹੈ ਉਹ ਸਾਡੇ ਇਸ ਪਹਿਲ ਦੀ ਜਿਹੜੀ ਹੈ ਇੱਕ ਆਪਣੇ ਆਪ ਦੇ ਵਿੱਚ ਉਡੀਕ ਕਰ ਰਹੇ ਹੋਣ ਵੀ ਇਹ ਪਹਿਲ ਕਰਨ ਤੇ ਅਸੀਂ ਉਹਨਾਂ ਦੇ ਪਹਿਲ ਦੀ ਉਡੀਕ ਕਰੀਏ, ਸਾਨੂੰ ਸਮਾਂ ਮਿਲ ਜੇ, ਅਸੀਂ ਆਪਣੀ ਤਿਆਰੀ ਜਿਹੜੀ ਹੈ ਜ਼ਰੂਰ ਕਰਕੇ ਰੱਖੀਏ। ਖੈਰ, ਆਪਾਂ ਚਾਹੁੰਦੇ ਵੀ ਜੰਗ ਨਾ ਹੋਵੇ, ਅਸੀਂ ਚਾਹੁੰਦੇ ਹਾਂ ਵੀ ਜੰਗ ਨਾ ਹੋਵੇ। ਉਹ ਕੀ ਚਾਹੁੰਦੇ ਨੇ ਉਹਨਾਂ ਦਾ ਆਪਾਂ ਨੂੰ ਕੁਝ ਨਹੀਂ ਪਤਾ, ਪਰ ਅਸਲ ਦੇ ਵਿੱਚ ਇਹ ਜੰਗ ਨਾ ਹੋਵੇ, ਦੋਵੇਂ ਮੁਲਕਾਂ ਦੇ ਵਿੱਚ ਅਮਨ ਕਾਨੂੰਨ ਸ਼ਾਂਤੀ ਜਿਹੜੀ ਹੈ ਉਹ ਬਣੀ ਰਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਸਭ ਤੋਂ ਵੱਡੀ ਗੱਲ, ਸਾਡੇ ਭਾਈਚਾਰੇ ਦਾ ਨੁਕਸਾਨ ਨਾ ਹੋਵੇ, ਸਾਡੀਆਂ ਉਹਨਾਂ ਚੀਜ਼ਾਂ ਦਾ ਨੁਕਸਾਨ ਨਾ ਹੋਵੇ ਜੋ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਦੇ ਸਕਦੀਆਂ ਨੇ। ਤੇ ਜੰਗ ਹੁੰਦੀ ਵੀ ਹੈ ਤੇ ਜੰਗ ਦਾ ਨਾ ਹੋਣਾ ਬਿਹਤਰ ਹੈ, ਤੇ ਜੰਗ ਹੁੰਦੀ ਹੈ ਤਾਂ ਉਹਦੇ ਵਿੱਚ ਨੁਕਸਾਨ ਕਿੰਨਾ ਹੋਗਾ ਸਾਡੇ ਰਿਲੇਟਡ, ਜਾਂ ਅਸੀਂ ਖੁਦ ਵੀ ਉਸਦਾ ਸ਼ਿਕਾਰ ਹੋ ਸਕਦੇ ਹਾਂ, ਕੁਝ ਵੀ ਹੋ ਸਕਦਾ। ਤੇ ਪਹਿਲਾਂ ਜਦੋਂ ਜੰਗ ਦੀ ਗੱਲ ਚੱਲੀ ਸੀ ਉਦੋਂ ਤੁਸੀਂ ਵੇਖਿਆ ਹੋਏਗਾ ਕਿ ਮਿਜ਼ਾਈਲਾਂ ਡਿੱਗੀਆਂ ਕਿਵੇਂ, ਕੀ ਕੁਝ ਹੋਇਆ, ਤੇ ਉਹ ਜੇ ਚੱਲ ਜਾਂਦੀਆਂ ਜਾਂ ਕੁਝ ਵੀ ਲਾ ਲਓ, ਜਾਂ ਕਈ ਕਹਿੰਦੇ ਸਾਡੇ ਆਪਣਿਆਂ ਨੇ ਕੀਤਾ, ਚਲੋ ਜੇ ਕੁਝ ਵੀ ਕੀਤਾ, ਜੇ ਚੱਲ ਜਾਂਦੀਆਂ ਤਾਂ ਕੁਝ ਵੀ ਹੁੰਦਾ, ਕਿੰਨਾ ਨੁਕਸਾਨ ਹੋਣਾ ਸੀ। ਤੇ ਨੁਕਸਾਨ ਤੇ ਨੁਕਸਾਨ ਹੀ ਹੈ ਨਾ। ਸੋ ਇਸ ਕਰਕੇ ਵੀ ਜੰਗ ਨਾ ਹੋਵੇ ਤੇ ਚੰਗੀ ਗੱਲ ਆ। ਸੋ ਅਰਦਾਸ ਕਰੀਏ ਸਤਿਗੁਰੂ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।